ਮੈਨੂੰ ਬਹੁਤ ਪੀਲੀਆ ਹੋਇਆ ਜੀ। ਮੇਰੇ ਮੰਮੀ ਡੈਡੀ ਮੇਰਾ ਇਲਾਜ ਨਹੀਂ ਕਰਾ ਸਕਦੇ ਜੀ। ਆਹ ਮੇਰੀ ਇੱਕ ਛੋਟੀ ਜਿਹੀ ਭੈਣ ਹੈ ਜੀ, ਅਸੀਂ ਖੇਡਦੇ ਹੁੰਦੇ ਸੀ, ਹੁਣ ਮੈਂ ਖੇਡਣ ਜੋਗਾ ਵੀ ਨਹੀਂ ਰਿਹਾ ਜੀ। ਮੈਂ ਹੱਥ ਜੋੜ ਕੇ ਬੇਨਤੀ ਹੈ ਜੀ, ਮੇਰਾ ਇਲਾਜ ਕਰਾ ਦਿਓ। ਮੇਰੇ ਡੈਡੀ ਬਹੁਤ ਗਰੀਬ ਨੇ ਤੇ ਮੇਰਾ ਇਲਾਜ ਨਹੀਂ ਕਰਾ ਸਕਦੇ ਜੀ। ਦਿਹਾੜੀ ਕਰਦੇ ਨੇ ਮੇਰੇ ਮੰਮੀ ਡੈਡੀ, ਦਿਹਾੜੀ ਤੋਂ ਵੀ ਰਹਿ ਗਏ ਨੇ ਹੁਣ। ਅਸੀਂ ਘਰ ਦਾ ਸਾਰਾ ਸਮਾਨ ਵੇਚਤਾ ਜੀ, ਮੇਰੇ ਫਿਰ ਵੀ ਨਹੀਂ ਇਲਾਜ ਹੋ ਸਕਿਆ। ਮੇਰੇ ਸਕੂਲ ਦੇ ਦੋਸਤ ਵੀ ਆਉਂਦੇ ਨੇ ਮੇਰੇ ਕੋਲੇ ਕਿ ਤੂੰ ਸਕੂਲ ਕਦੋਂ ਆਊਗਾ, ਪਰ ਮੈਂ ਕਹਿ ਮੇਰੇ ਤੋਂ ਤੁਰਿਆ ਨਹੀਂ ਜਾਂਦਾ ਜੀ, ਮੇਰੇ ਕੋਲ ਜਾਇਆ ਨਹੀਂ ਜਾਂਦਾ ਸਕੂਲ 'ਚ। ਮੇਰਾ ਦਿਲ ਵੀ ਬਹੁਤ ਕਰਦਾ ਸਕੂਲ ਜਾਣ ਨੂੰ, ਪਰ ਮੇਰੇ ਤੋਂ ਤੁਰਿਆ ਨਹੀਂ ਜਾਂਦਾ। ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ ਜੀ, ਮੇਰਾ ਇਲਾਜ ਕਰਾ ਦਿਓ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਜਿਹੜੇ ਵੀ ਵੀਡੀਓ ਨੂੰ ਵੇਖ ਰਹੇ ਨੇ, ਮੇਰੀ ਦਵਾਈ ਲੈਣ ਨੂੰ ਵੀ ਪੈਸੇ ਨਹੀਂ ਜੀ, ਮੈਨੂੰ ਦਵਾਈ ਦਵਾ ਦਿਓ ਜੀ।
ਮੇਰੇ ਭਰਾ ਨੂੰ ਪੀਲੀਆ ਹੋਇਆ 2 ਮਹੀਨੇ ਹੋ ਗਿਆ, ਤੀਜਾ ਮਹੀਨਾ ਲੱਗ ਗਿਆ। ਇੱਕ ਹੀ ਵੀਰ ਆ ਤੇ ਮੇਰੀ ਮੰਮੀ ਦੀ ਦਿਹਾੜੀ ਕਰਦੇ ਆ ਤੇ ਸਾਡੇ ਤੋਂ ਇਲਾਜ ਨਹੀਂ ਹੋ ਰਿਹਾ ਤੇ ਸਾਨੂੰ ਪੈਸਿਆਂ ਦੀ ਬਹੁਤ ਲੋੜ ਆ। ਅਸੀਂ ਸੰਗਤ ਜੀ ਨੂੰ ਬੇਨਤੀ ਕਰਦੇ ਹਾਂ ਕਿ ਮੇਰੇ ਭਰਾ ਦੀ ਮਦਦ ਕਰਨ। ਮੇਰਾ ਇੱਕੋ ਇੱਕ ਭਰਾ ਤੇ ਜੇ ਇਹਨੂੰ ਕੁਛ ਹੋ ਗਿਆ, ਮੈਂ ਰੱਖੜੀ ਕਿਵੇਂ ਬੰਨੂੰਗੀ? ਇਸ ਲਈ ਸੰਗਤ ਨੂੰ ਬੇਨਤੀ ਹੈ ਕਿ ਵੀ ਮੇਰੇ ਭਰਾ ਨੂੰ ਦਵਾਈ ਦੀ ਲੋੜ ਹੋਤੀ ਹੈ। ਅਸੀਂ ਸਾਰੀਆਂ ਚੀਜ਼ਾਂ ਵੇਚਦੀਆਂ, ਫਿਰ ਵੀ ਇਹਨੂੰ ਆਰਾਮ ਨਹੀਂ ਆ ਰਿਹਾ। ਸਾਡੀ ਮਦਦ ਕਰੋ।
ਕੀ ਨਾਂ ਪੁੱਤ ਤੇਰਾ?
ਜਗਸੀਰ।
ਜਗਸੀਰ। ਕੀ ਹੋ ਗਿਆ ਪੁੱਤ ਤੈਨੂੰ? ਪੀਲੀਆ ਹੋਇਆ ਹੋਇਆ। ਕਿਹੜੀ ਕਲਾਸ ਚ ਪੜ੍ਹਦਾ ਸੀਗਾ?
ਸੱਤਵੀਂ।
ਸੱਤਵੀਂ ਕਲਾਸ ਦੇ ਵਿੱਚ। ਕਿੰਨੇ ਦਿਨ ਹੋ ਗਏ ਪੁੱਤ ਸਕੂਲ ਨਹੀਂ ਗਿਆ?
2 ਮਹੀਨੇ ਹੋ ਗਏ।
2 ਮਹੀਨੇ ਹੋ ਗਏ ਸਕੂਲ ਨਹੀਂ ਗਿਆ। ਦਿਲ ਕਰਦਾ ਸਕੂਲ ਜਾਣ ਨੂੰ? ਹੂੰ? ਯਾਰਾਂ ਦੋਸਤਾਂ ਕੋਲੇ ਜਾਣ ਨੂੰ ਦਿਲ ਕਰਦਾ? ਤੁਰਿਆ ਫਿਰਿਆ ਵੀ ਨਹੀਂ ਜਾਂਦਾ ਤੇਰੇ ਤੋਂ ਹੁਣ? ਅੱਛਾ, ਮੰਜੇ ਤੇ ਹੀ ਪਿਆ ਰਹਿਣਾ ਸਾਰਾ ਦਿਨ ਤੂੰ? ਤੇ ਕੋਈ ਯਾਰ ਦੋਸਤ ਆਉਂਦਾ ਤੇਰੇ ਕੋਲੇ, ਘਰੇ ਆਉਂਦਾ, ਮਿਲਣ ਆਉਂਦੇ ਹੁੰਦੇ? ਕੀ ਕਹਿੰਦੇ ਹੁੰਦੇ ਤੈਨੂੰ?
ਕੀ ਕਹਿੰਦੇ ਨੇ ਬਸ, ਉਹ ਕਹਿੰਦੇ ਨੇ ਸਕੂਲੇ ਕਦੋਂ ਆਉਣਾ।
ਅੱਛਾ, ਤੇਰੇ ਸਾਰੇ ਯਾਰ ਦੋਸਤ ਤੈਨੂੰ ਪੁੱਛਦੇ ਵੀ ਸਕੂਲੇ ਕਦੋਂ ਆਉਣਾ, ਤੇ ਤੂੰ ਅੱਗੋਂ ਪੁੱਤ ਕੀ ਕਹਿੰਦਾ ਹੁੰਦਾ?
ਮੈਂ ਕਹਿੰਦਾ ਜੀ ਠੀਕ ਹੋ ਜਾਣਾ।
ਕੋਈ ਨਹੀਂ, ਵਾਹਿਗੁਰੂ ਠੀਕ ਕਰੂਗਾ। ਕੋਈ ਨਹੀਂ, ਤੇਰੀ ਹੋਊਗੀ ਮਦਦ, ਰੱਬ ਕਰੂਗਾ, ਠੀਕ ਕਰੂਗਾ। ਨਾ ਭੈਣ ਮੇਰੀ, ਰੋ ਨਾ, ਰੋ ਨਾ, ਕੋਈ ਗੱਲ ਨਹੀਂ, ਹੋਊਗਾ ਬੱਚਾ ਠੀਕ। ਇਹ ਵੀ ਵੇਖ ਕੇ ਰੋਂਦਾ ਹੋਣਾ ਜਦੋਂ ਤੁਸੀਂ ਦੋਨੋਂ ਜੀ ਰੋਂਦੇ ਹੋਣੇ, ਤੇ ਇਹਦਾ ਵੀ ਵਿਚਾਰੇ ਦਾ ਦਿਲ ਘਟਦਾ ਹੋਣਾ ਵੀ ਮਾਂ
ਤੇ ਇਹਦਾ ਘਟਦਾ ਹੀ ਹੈ, ਵਾਧੂ ਟੈਨਸ਼ਨ ਲੈਂਦਾ ਜੀ।
ਪੁੱਤ, ਠੀਕ ਹੋਣਾ ਚਾਹੁੰਦਾ ਤੂੰ? ਹੈਂ? ਬਿਲਕੁਲ ਠੀਕ ਹੋਣਾ ਚਾਹੁੰਦਾ? ਫਿਰ ਸਕੂਲ ਜਾਇਆ ਕਰੇਗਾ, ਸਕੂਲ ਜਾਇਆ ਕਰੇਗਾ, ਹੈ ਨਾ? ਰੋਈ ਕਾਹਤੋਂ ਜਾਨਾ ਹੈ? ਨਾ, ਨਾ, ਮੇਰਾ ਸ਼ੇਰ ਪੁੱਤ। ਉਹ ਕੋਈ ਨਹੀਂ, ਕੁਛ ਨਹੀਂ ਹੁੰਦਾ, ਠੀਕ ਆ ਤੂੰ, ਬਿਲਕੁਲ ਠੀਕ ਆ। ਹੈਂ? ਰੋਈ ਕਾਹਤੋਂ ਜਾਨਾ? ਇਲਾਜ ਨਹੀਂ ਹੁੰਦਾ ਪਿਆ ਤੇਰਾ? ਕੋਈ ਨਹੀਂ, ਆਪਾਂ ਕਰਵਾਵਾਂਗੇ ਇਲਾਜ ਤੇਰਾ। ਆਪਾਂ ਸੰਗਤ ਨੂੰ ਕਵਾਂਗੇ ਵੀ ਬੱਚੇ ਦਾ ਇਲਾਜ ਕਰਵਾਓ। ਕਰ ਦਈਏ ਸੰਗਤ ਨੂੰ ਬੇਨਤੀ? ਚੱਲ।
ਨਾ ਨਾ, ਬੱਚਾ ਜੀ ਪੂਰਾ ਸਹਿਮ ਚੁੱਕਿਆ ਹੈ ਇਸ ਵਕਤ। ਬੱਚਾ ਖੁਦ ਰੋ ਰਿਹਾ ਹੈ ਕਿ ਵੀ ਮੈਨੂੰ ਇਸ ਬਿਮਾਰੀ ਚੋਂ ਬਾਹਰ ਕੱਢੋ, ਕਿਉਂਕਿ ਬੱਚਾ ਸਭ ਕੁਝ ਸਮਝਦਾ, ਆਪਦੇ ਮਾਂ ਪਿਓ ਦੇ ਹਾਲਾਤ ਸਮਝਦਾ ਪਿਆ ਹੈ ਵੀ ਮਾਂ ਪਿਓ ਨੇ ਸਾਰਾ ਕੁਝ ਵੇਚ ਵੱਟ ਕੇ ਮੇਰੇ ਤੇ ਲਾਤਾ। ਉਹਨੂੰ ਵੀ ਦੁੱਖ ਹੁੰਦਾ ਪਿਆ ਗਾ, ਅੱਜ ਮਦਦ ਕਰਨ ਵਾਲਾ ਕੋਈ ਨਹੀਂ। ਮਾਂ ਰੋ ਰਹੀ ਹੈ ਸਰਾਣੇ, ਪਿਓ ਰੋ ਰਿਹਾ, ਖੁਦ ਬੱਚਾ ਰੋ ਰਿਹਾ। ਤੇ ਮੇਰੀ ਇਹੀ ਬੇਨਤੀ ਹੈ ਵੀ ਇਸ ਬੱਚੇ ਦੀ ਨਾ ਬਾਂਹ ਫੜ ਲਓ, ਇਸ ਬੱਚੇ ਦਾ ਇਲਾਜ ਕਰਵਾ ਦਿਓ, ਹੋਰ ਕੁਝ ਨਹੀਂ ਚਾਹੀਦਾ। ਦੇਖੋ ਬੱਚੇ ਦੀਆਂ ਅੱਖਾਂ ਦੇ ਵਿੱਚ ਅੱਥਰੂ, ਨਿੱਕਾ ਜਿਹਾ ਬੱਚਾ ਵੇਖਿਆ ਨਹੀਂ ਜਾਂਦਾ ਪਿਆ ਰੋਂਦਾ। ਹਾਲਾਤ ਐਡੇ ਮਾੜੇ, ਉਹ ਵਿਚਾਰਾ ਰੋ ਰਿਹਾ, ਇੱਕੋ ਹੀ ਗੁਹਾਰ ਆ, ਉਹ ਤੋਂ ਬੋਲਿਆ ਨਹੀਂ ਜਾ ਰਿਹਾ ਕਿ ਵੀ ਮੇਰਾ ਇਲਾਜ ਕਰਾ ਦਿਓ। ਤੇ ਜੇ ਅੱਜ ਇਸ ਬੱਚੇ ਦੀ ਤੁਸੀਂ ਮਦਦ ਕਰੋਗੇ, ਸੋਚ ਕੇ ਵੇਖੋ ਤੁਹਾਡੇ ਬੱਚਿਆਂ ਨੂੰ ਕਿੰਨਾ ਪੁੰਨ ਲੱਗੂਗਾ, ਤੁਹਾਡੇ ਧੀਆਂ ਪੁੱਤ ਜੀਣਗੇ। ਜੇ ਤੁਸੀਂ ਅੱਜ ਕਿਸੇ ਦਾ 13 ਸਾਲ ਬਾਅਦ ਹੋਇਆ ਪੁੱਤ ਬਚਾ ਦਿਓਗੇ। 13 ਸਾਲ, ਕੋਈ ਇੱਕ ਸਾਲ ਦੇ ਵਿੱਚ 365 ਦਿਨ ਹੁੰਦੇ ਆ ਤੇ ਲੋਕੀ ਤੰਗ ਕਰ ਮਾਰਦੇ ਆ ਜਦੋਂ ਘਰ ਦੇ ਵਿੱਚ ਜਵਾਕ ਨਾ ਹੋਵੇ। 1.5 ਲੱਖ ਰੁਪਈਆ ਪਰਿਵਾਰ ਮੰਗ ਤੰਗ ਕੇ ਪਹਿਲਾਂ ਮੋਟਰਸਾਈਕਲ ਵੇਚਿਆ ਜੀ ਤੁਸੀਂ, ਫਿਰ ਮਸ਼ੀਨ ਵੇਚੀ, ਫਿਰ ਫਰਿੱਜ ਵੇਚੀ।
ਹਾਂਜੀ, ਹਾਂਜੀ, ਹਾਂਜੀ। ਹਾਂਜੀ। ਹਾਂਜੀ।
ਵੇਚ ਕੇ ਵੀ ਇਲਾਜ ਪੂਰਾ ਨਹੀਂ ਹੋਇਆ। ਜਿਹੜਾ ਰਿਸ਼ਤੇਦਾਰਾਂ ਤੋਂ ਮੰਗ ਲਿਆ, ਆਂਢੀਆਂ ਗੁਆਂਢੀਆਂ ਤੋਂ ਮੰਗ ਲਿਆ, ਪਿੰਡ ਚੋਂ ਉਗਰਾਹੀ ਇਕੱਠੀ ਕਰ ਲਈ, ਉਹ ਵੀ ਪੂਰੀ ਨਹੀਂ ਰਹੀ। ਇਸ ਟਾਈਮ ਜਿਹੜੇ ਮੈਂ ਪਿੰਡ 'ਚ ਖੜਾ, ਤਪਾ ਖੇੜਾ, ਡੱਬਵਾਲੀ ਦੇ ਕੋਲੇ, ਜਿਹੜਾ ਮਲੋਟ ਦੇ ਨਾਲ ਰਹਿ ਜਾਂਦਾ ਪਿੰਡ ਤਪਾ ਖੇੜਾ। ਇੱਕ ਸੰਗਤ ਜੀ, ਅਸੀਂ ਸਕਰੀਨ ਤੇ ਨੰਬਰ ਪਾਵਾਂਗੇ 99153 29452। ਉਸ ਨੰਬਰ ਤੇ ਤੁਸੀਂ ਕਾਲ ਕਰਕੇ ਪਰਿਵਾਰ ਦੀ ਸਾਰੀ ਜਾਣਕਾਰੀ ਲੈ ਸਕਦੇ ਹੋ। ਭੈਣ GURJEET KAUR ਦਾ ਨਾਲ ਅਸੀਂ ਅਕਾਊਂਟ ਵੀ ਪਾਵਾਂਗੇ। ਪਰਿਵਾਰ ਤਪੇ ਖੇੜੇ ਦਾ ਹੈ। ਹੁਣ ਇਹਨਾਂ ਦੀਆਂ ਰਿਪੋਰਟਾਂ ਅਸੀਂ ਕਿਸੇ ਡਾਕਟਰ ਨਾਲ ਡਿਸਕਸ ਕਰਾਂਗੇ ਵੀ ਡਾਕਟਰ ਜਿਹੜੇ ਹਸਪਤਾਲ ਦੇ ਨਾਲ ਸਾਨੂੰ ਲੱਗਿਆ ਕਿ ਉਹ ਇਹਦਾ ਇਲਾਜ ਕਰ ਸਕਦੇ ਆ ਬੱਚੇ ਦਾ, ਉੱਥੇ ਅਸੀਂ ਇਸ ਬੱਚੇ ਨੂੰ ਚੱਕ ਕੇ ਲੈ ਕੇ ਜਾਵਾਂਗੇ। ਸੋ ਵੀਡੀਓ ਨੂੰ ਸ਼ੇਅਰ ਕਰਨਾ ਤੇ ਪਰਿਵਾਰ ਦੀ ਮਦਦ ਦੇ ਲਈ ਅੱਗੇ ਜ਼ਰੂਰ ਆਉਣਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।